ਘਰ ਸਰ ਆਪਣੀ ਛੇ ਘਰ ਨੇ ਸਰ, ਇਕੱਠੇ ਨੇ ਜਦੋਂ ਹਾਂਜੀ।
ਨਾਕਾ ਨੰਬਰ ਦੋ ਦੇ ਨੇੜੇ ਆ ਸਰ ਸਾਰੇ। ਇੱਥੇ ਛੇ ਘਰ ਨੇ, ਚੌਦਾਂ ਘਰ।
ਇਹ ਜਿਹੜਾ ਨਾਕਾ ਹੈ, ਇਹਨੂੰ ਇੱਧਰ ਕਰੋ। ਠੀਕ ਹੈ। ਇਹ ਨਾਕਾ ਉੱਧਰ ਲਾ ਰਿਹਾ ਤਾਂ ਕਿ ਇੱਧਰ ਕੋਈ ਆ ਰਿਹਾ, ਇੱਧਰ ਦੇਖੀਏ, ਇਹਨੂੰ ਨਾਕਾ ਕਰਕੇ ਇੱਧਰ ਕਰੋ। ਹਾਂ, ਗੱਡੀ ਤੇ ਜਿਹੜਾ ਉਹ ਉਹਨੂੰ ਛੇਤੀ ਕਰ ਰਹੇ, ਉਹ ਇੱਧਰ ਲੈ ਕੇ ਆਓ। ਇਹ ਸਾਰੇ ਜਿਹੜੇ ਗਲੀਆਂ, ਜਿੰਨੀਆਂ ਵੀ ਗਲੀਆਂ ਹੈਗੀਆਂ ਨੇ, ਉੱਥੇ ਇੱਕ ਇੱਕ ਬੰਦਾ ਲਾਓ।
ਕੀ ਕਿਵੇਂ ਕਿਵੇਂ ਚਲਾ ਰਹੇ ਹੋ ਇਸ ਨੂੰ ਜੀ?
ਅ, ਜਿਵੇਂ ਤੁਸੀਂ ਕਿਹਾ ਜੀ, ਯੁੱਧ ਨਸ਼ਿਆਂ ਵਿਰੁੱਧ ਅ, ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਨੇ ਸ਼ੁਰੂ ਕੀਤਾ ਤੇ ਨਾਲ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਟ੍ਰਿਕਟ ਇੰਸਟਰਕਸ਼ਨਸ ਹੈ। ਸੋ ਉਸੇ ਲੜੀ ਦੇ ਤਹਿਤ ਅੱਜ ਤੇਰਾਂ ਮਈ ਨੂੰ ਆਪਾਂ ਪਿੰਡ ਮੰਡਿਆਣੀ ਖੜੇ ਹਾਂ, ਜਿਹੜਾ ਦਾਖਾ ਥਾਣੇ ਦਾ ਪਿੰਡ ਹੈਗਾ। ਸੋ ਇੱਥੇ ਜਿਹੜਾ ਸਾਡਾ ਕੋਆਰਡੀਨੇਟ ਸਰਚ ਆਪਰੇਸ਼ਨ ਹੈ, ਉਹ ਸਵੇਰ ਤੋਂ ਹੀ ਚੱਲ ਰਿਹਾ। ਅ, ਜਿਹੜੇ ਅਸੀਂ ਇਹ ਆਪਰੇਸ਼ਨ ਕਰ ਰਹੇ ਹਾਂ, ਟਾਰਗੇਟਿਡ ਲੈ ਕੇ ਚੱਲ ਰਹੇ ਹਾਂ, ਸਪੈਸੀਫਿਕ ਕੁਝ ਜਿਹੜੇ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ ਮੁਲਜ਼ਮਾਂ ਤੇ, ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੀ ਸਰਚ ਕੀਤੀ ਜਾ ਰਹੀ ਹੈ ਤੇ ਆਪਰੇਸ਼ਨ ਵਧੀਆ ਚੱਲ ਰਿਹਾ ਜੀ। ਅ, ਅੱਗੇ ਵੀ ਅਸੀਂ ਇਹ ਕਰਦੇ ਰਹੇ ਹਾਂ ਕਾਸੋ ਆਪਰੇਸ਼ਨਸ। ਇਸ ਤੋਂ ਇਲਾਵਾ ਨਾਲ ਨਾਲ ਐਨਫੋਰਸਮੈਂਟ ਦੇ ਸਾਡੇ ਜਿਹੜੇ ਵੱਖ-ਵੱਖ ਸੈਮੀਨਾਰਸ ਹੈ, ਉਹ ਵੀ ਅ, ਚੱਲ ਰਹੇ ਹੈ, ਰੇਡਸ ਵੀ ਚੱਲ ਰਹੀਆਂ ਨੇ ਤੇ ਜਿਹੜਾ ਓਵਰਆਲ ਇੱਕ ਡਿਮੋਲੀਸ਼ਨ ਵੀ ਹੋ ਰਹੀਆਂ ਨੇ ਇਹਦੇ ਵਿੱਚ। ਸੋ ਯੁੱਧ ਨਸ਼ਿਆਂ ਵਿਰੁੱਧ ਬੜਾ ਇੱਕ ਕੰਪਰੀਹੈਂਸਿਵ, ਬੜਾ ਅ, ਚੌਪੱਤੀ ਜਿਹੜਾ ਉਹਦੇ ਮਤਲਬ ਸਾਰੇ ਐਂਗਲਸ ਤੋਂ ਅਸੀਂ ਆਪਰੇਸ਼ਨ ਨੂੰ ਕਵਰ ਕਰ ਰਹੇ ਹਾਂ। ਲੁਧਿਆਣਾ ਦਿਹਾਤੀ ਪੁਲਿਸ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤੇ ਅਸੀਂ ਅਰਾਊਂਡ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਕਰੀਬ ਦੋ ਸੌ ਐਫ ਆਈ ਆਰ ਦਰਜ ਕਰਕੇ ਕਰੀਬ ਤਿੰਨ ਸੌ ਪੈਡਲਰ, ਸਪਲਾਇਰ ਨੂੰ ਅ, ਜੇਲ੍ਹ ਦੇ ਅੰਦਰ ਸੁੱਟਿਆ। ਸੋ ਇਹ ਕਾਰਵਾਈ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੇਗੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਆਪਾਂ ਜਿਹੜਾ ਅ, ਇਕੱਤੀ ਮਈ ਦਾ ਜਿਹੜਾ ਟੀਚਾ ਰੱਖਿਆ ਉਹਨੂੰ ਅਸੀਂ ਅਚੀਵ ਕਰਾਂਗੇ।
ਜਿਹੜੇ ਤੁਸੀਂ ਜਦ ਯੁੱਧ ਆਪਰੇਸ਼ਨ ਚਲਾਇਆ ਹੋਇਆ, ਇਹ ਵੱਖ-ਵੱਖ ਪਿੰਡਾਂ 'ਚ ਚੱਲੂਗਾ ਜੀ?
ਜੀ ਜੀ ਇਹ ਬਿਲਕੁਲ ਸਾਡੇ ਤਿੰਨੋਂ ਹੀ ਸਬ ਡਿਵੀਜ਼ਨ ਦਾਖਾ, ਮੁੱਲਾਂਪੁਰ, ਅ, ਇਸ ਤੋਂ ਇਲਾਵਾ ਰਾਏਕੋਟ ਤੇ ਇਸ ਤੋਂ ਇਲਾਵਾ ਜਗਰਾਉਂ, ਤਿੰਨੋਂ ਹੀ ਸਬ ਡਿਵੀਜ਼ਨਸ ਜ਼ਿਲ੍ਹੇ ਦੀਆਂ ਸਾਡੇ ਆਪਰੇਸ਼ਨਸ ਚੱਲ ਰਹੇ ਹੈ। ਸਾਰੇ ਅਸੀਂ ਰੇਡਸ ਕੰਡਕਟ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਇਹਦਾ ਸਾਨੂੰ ਵਧੀਆ ਰਿਜ਼ਲਟ ਆਊਗਾ ਤੇ ਸ਼ਾਮ ਤੱਕ ਅਸੀਂ ਇੱਕ ਡਿਟੇਲਡ ਪ੍ਰੈਸ ਨੋਟ ਦੇ ਰਾਹੀਂ ਮੀਡੀਆ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ ਕਿ ਕੀ- ਕਿ- ਕਿੰਨੇ ਬੰਦੇ ਫੜੇ ਹੈ ਤੇ ਕੀ ਸਾਡੀ ਰਿਕਵਰੀ ਹੋਈ ਹੈ।
Thank you.
Thank you.